ਸਾਡਾ ਇੱਥੇ ਆਪਣਾ 27 ਤਰੀਕ ਨੂੰ ਸਵੇਰੇ 9 ਵਜੇ ਪਾਣੀ ਆ ਚੁੱਕਾ ਸੀ ਤੇ ਕਿਸੇ ਨੂੰ ਵੀ ਇੱਥੇ ਸਮਾਨ ਜਿਹੜਾ ਸਾਂਭਣ ਦਾ ਕੋਈ ਸਮਾਂ ਤੱਕ ਨਹੀਂ ਮਿਲਿਆ। ਆਪਣਾ ਜਦੋਂ 5:30 ਵਜੇ ਦਰਿਆ ਤੋਂ ਧੂਸੀ ਟੁੱਟੀ ਆ, ਉਸ ਤੋਂ ਬਾਅਦ 9 ਵਜੇ ਤੱਕ ਪਾਣੀ ਸਾਡਾ ਇੱਥੇ ਪਿੰਡਾਂ 'ਚ ਆਣ ਵੜਿਆ ਸੀਗਾ।
ਆਹ ਹੁਣ ਜਿਹੜੀ ਸੜਕ ਆ, ਇਸ ਟਾਈਮ ਦੇ ਉੱਤੇ ਆਪਾਂ ਅੱਗੇ ਵੀ ਦੇਖ ਸਕਦੇ ਹਾਂ ਕਿ ਇਹ ਸੜਕ ਵੀ ਪਾਣੀ ਦੇ ਨਾਲ ਇਸ ਸਮੇਂ ਪੂਰੀ ਜੋ ਟੁੱਟ ਚੁੱਕੀ ਹੈ ਤੇ ਹਲੇ ਵੀ ਦੇਖਿਆ ਜਾ ਸਕਦਾ ਕਿ ਪਾਣੀ ਕਿਸ ਤਰੀਕੇ ਦੇ ਨਾਲ ਅੱਗੇ ਵਗਦਾ ਹੋਇਆ ਨਜ਼ਰ ਆ ਰਿਹਾ ਹੈ।
ਕੁਛ ਨਹੀਂ ਆ, ਇੱਥੇ ਸਾਡਾ ਪੁਲ ਆ ਤੇ ਉਹ ਪੁਲ ਥੋੜਾ ਜਿਹਾ ਬਚਿਆ ਆ ਤੇ ਆ ਸਾਡਾ ਰਾਹ ਪੂਰਾ ਜਿਹੜਾ ਕਿ ਤਹਿਸ ਨਹਿਸ ਹੋ ਗਿਆ ਪੂਰਾ ਰਾਹ। ਤੇ ਮੁੜ ਕੇ ਕਿਸੇ ਨੂੰ ਭੱਜਣ ਦੀ ਕਿਸੇ ਬੰਨੇ ਕੋਈ ਵਾਹ ਨਹੀਂ ਰਹੀ। ਮੇਰਾ ਮਕਾਨ ਵੀ ਇਧਰੋਂ ਪਾਟ ਪੂਟ ਗਏ ਸਾਰੇ।
ਜਦੋਂ ਸਵੇਰੇ ਇੱਥੋਂ ਟੁੱਟਾ, ਰਾਵੀ ਦਾ ਪਿੱਛੋਂ ਬੰਨ ਟੁੱਟਾ, ਉੱਥੇ ਪਾਣੀ ਓਵਰਫਲੋ ਹੋਇਆ, ਸਾਡਾ ਬੰਨ ਟੁੱਟ ਗਿਆ। ਮੇਰੀ ਇੱਥੇ ਨਜ਼ਦੀਕ ਦੁਕਾਨ ਆ, ਨਾਲ ਹੀ ਇੱਥੋਂ ਕੋਈ 200-300 ਮੀਟਰ ਤੇ, ਤੇ ਸਾਨੂੰ ਸਮਾਨ ਵੀ ਪਰੇ ਕਰਨ ਦਾ ਟਾਈਮ ਨਹੀਂ ਮਿਲਿਆ।
ਤੁਸੀਂ ਜੁੜੇ ਆ ਵਸਦਾ ਪੰਜਾਬ ਦੇ ਨਾਲ ਤੇ ਮੈਂ ਸੈਮਨ ਰਿਆੜ ਪੰਜਾਬ ਦੀ ਖਾਸ ਰਿਪੋਰਟ ਲੈ ਕੇ ਤੁਹਾਡੇ ਨਾਲ ਮੁੜ ਹਾਜ਼ਰ ਹੋਈ ਹਾਂ। ਮੈਂ ਇੱਥੇ ਤੁਹਾਨੂੰ ਦੱਸਦਾ, ਸਵੇਰ ਦੇ ਅਸੀਂ ਪੰਜਾਬ ਦੇ ਵਿੱਚ ਜੋ ਅਜਨਾਲਾ ਤਹਿਸੀਲ ਹੈ, ਉਰੇ ਆਪਾਂ ਇਹਦੇ ਪਿੰਡ ਵੀ ਕਵਰ ਕਰਦੇ ਹੋਏ ਨਜ਼ਰ ਆ ਰਹੇ ਸੀ ਤੇ ਪਿੰਡਾਂ ਦੇ ਨਾਲ ਨਾਲ ਆਪਾਂ ਇਹ ਵੀ ਵੇਰਵਾ ਲੈ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਦਾ ਪੂਰਾ ਪਿੰਡ ਹੈ, ਇਹ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਵੀ ਜ਼ਰੂਰ ਕਹਿੰਦੀ ਇੱਕ ਵਾਰੀ ਨਜ਼ਰ ਮਾਰੀ ਜਾਵੇ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਦੇ ਨਾਲ ਉਰੇ ਇਹ ਪੈਲੀਆਂ ਸੀਗੀਆਂ, ਜਿਹੜੀਆਂ ਕਿ ਹੁਣ ਇਹ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਕਿੰਨਾ ਕਿੰਨਾ ਫੁੱਟ ਜਿਹੜਾ ਆ ਪਾਣੀ ਵੜ ਚੁੱਕਿਆ ਇਸ ਸਮੇਂ ਅਤੇ ਇਸ ਦੇ ਨਾਲ ਹੀ ਝੋਨੇ ਦੀ ਜੋ ਫਸਲ ਹੈ ਉਹ ਬੁਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਹੈ। ਤੇ ਇਸ ਦੇ ਨਾਲ ਹੀ ਉਹ ਸਾਹਮਣੇ ਅਸੀਂ ਕੰਧ ਨੂੰ ਦੇਖ ਸਕਦੇ ਹਾਂ, ਉਹ ਉੱਥੇ ਘੱਟੋ ਘੱਟ ਦੱਸਿਆ ਜਾ ਰਿਹਾ ਇਹਨਾਂ ਲੋਕਾਂ ਦੇ ਮੁਤਾਬਿਕ ਕਿ ਉਸ ਕੰਧ ਤੋਂ ਲੈ ਕੇ 9 ਤੋਂ 10 ਫੁੱਟ ਜਿਹੜਾ ਆ ਪਾਣੀ ਸੀਗਾ ਉਸ ਜਗ੍ਹਾ ਤੇ। ਤੇ ਪਿੰਡ ਵਾਲਿਆਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਆ ਰਮਦਾਸ ਹਲਕੇ ਦੇ ਕਿ ਕਿਸ ਤਰੀਕੇ ਦੇ ਨਾਲ ਜੋ ਇਹ ਹੜ੍ਹ ਦੀ ਮਾਰ ਹੈ, ਹਲੇ ਵੀ ਦੇਖ ਸਕਦੇ ਕਿ ਪਾਣੀ ਕਿਸ ਤਰੀਕੇ ਦੇ ਨਾਲ ਖੜਿਆ ਤੇ ਹਲਕੀ ਜੋ ਬਦਬੂ ਹੈ, ਕਿਉਂਕਿ ਇੱਥੇ ਕਿੰਨੇ ਹੀ ਜਾਨਵਰ ਜਿਹੜੇ ਨੇ ਉਹ ਮਰੇ ਵੀ ਸੀਗੇ ਅਤੇ ਇਸ ਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਬਦਬੂ ਹੁਣ ਵੀ ਆਣੀ ਸ਼ੁਰੂ ਹੋ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਲਈ ਇੱਕ ਬਹੁਤ ਵੱਡਾ ਪਰੇਸ਼ਾਨੀ ਦਾ ਕਾਰਨ ਵੀ ਬਣ ਸਕਦਾ ਹੈ। ਤੇ ਲੋਕਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਇਸ ਸਮੇਂ ਇੰਨੀ ਬੁਰੀ ਤਰੀਕੇ ਦੇ ਨਾਲ ਮਾਰ ਨਾਲ ਜੂਝ ਰਿਹਾ ਆ ਤੇ ਤੁਹਾਡਾ ਪਿੰਡ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਪਿਆ ਆ। ਤੇ ਕਿੰਨੀ ਤਰੀਕ ਤੋਂ ਇੱਥੇ ਪਾਣੀ ਆਉਣਾ ਸ਼ੁਰੂ ਹੋ ਗਿਆ ਸੀਗਾ ਤੇ ਤੁਹਾਨੂੰ ਆਪਣਾ ਸਮਾਨ ਬਚਾਉਣ ਦਾ ਮਤਲਬ ਕਹਿ ਸਕਦੇ ਆ ਕਿ ਸਮਾਂ ਮਿਲਿਆ ਸੀਗਾ?
ਜੀ, ਸਾਡਾ ਇੱਥੇ ਆਪਣਾ 27 ਤਰੀਕ ਨੂੰ ਸਵੇਰੇ 9 ਵਜੇ ਪਾਣੀ ਆ ਚੁੱਕਾ ਸੀ ਤੇ ਕਿਸੇ ਨੂੰ ਵੀ ਇੱਥੇ ਸਮਾਨ ਜਿਹੜਾ ਸਾਂਭਣ ਦਾ ਕੋਈ ਸਮਾਂ ਤੱਕ ਨਹੀਂ ਮਿਲਿਆ, ਕਿਉਂਕਿ ਸਾਰੇ ਜਿਹੜੇ ਹੀ ਆਪਣੇ ਆਪਣਾ ਦੂਜੇ ਵੇਖੀ ਜਾਂਦੇ ਬੰਨ ਤੇ ਵੀ ਪਾਣੀ ਪਹਿਲੋਂ ਤਾਂ ਹੈ ਨਹੀਂ ਗਿਆ। ਆਪਣਾ ਜਦੋਂ 5:30 ਵਜੇ ਦਰਿਆ ਤੋਂ ਧੂਸੀ ਟੁੱਟੀ ਆ, ਉਸ ਤੋਂ ਬਾਅਦ 9 ਵਜੇ ਤੱਕ ਪਾਣੀ ਸਾਡਾ ਇੱਥੇ ਪਿੰਡਾਂ 'ਚ ਆਣ ਵੜਿਆ ਸੀਗਾ।
ਤੁਸੀਂ ਮੈਨੂੰ ਇਹ ਵੀ ਜ਼ਰੂਰ ਦੱਸਿਓ ਕਿ ਉਰਿਓਂ ਜਿੱਦਾਂ ਆ ਸਾਹਮਣੇ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਵੀ ਲੱਗਦਾ ਹੈ ਉਰੇ, ਇੱਥੋਂ ਪਾਕਿਸਤਾਨ ਦਾ ਬਾਰਡਰ ਕਿੰਨੀ ਕੁ ਦੂਰ ਪੈ ਜਾਊਗਾ?
ਇੱਥੇ ਤਕਰੀਬਨ ਜੀ ਬਾਰਡਰ ਹੈਗਾ ਜੇ ਇੱਥੋਂ ਆਪਣਾ 5 ਕਿਲੋ, ਅੱਗੇ ਇੱਥੋਂ 5 ਕਿਲੋਮੀਟਰ।
5 ਕਿਲੋਮੀਟਰ ਦਾ ਹੀ ਫਰਕ ਰਹਿ ਗਿਆ ਹੈ। ਤੇ ਉਰੇ ਆ ਸਾਰਾ ਦਾ ਸਾਰਾ, ਜਿੱਥੇ ਹੁਣ ਸਾਡੇ ਕੈਮਰਾਮੈਨ ਦੇ ਵੱਲੋਂ ਵੀ ਨਜ਼ਰ ਮਾਰੀ ਜਾ ਰਹੀ ਆ, ਉਰੇ ਇਹ ਸਾਰੀਆਂ ਪੈਲੀਆਂ ਸੀਗੀਆਂ ਜਿਹੜੀਆਂ ਇਸ ਟਾਈਮ ਦੇ ਉੱਤੇ ਪਾਣੀ ਨਾਲ ਪੂਰੀਆਂ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ।
ਹਾਂਜੀ, ਇੱਥੇ ਜੀ ਝੋਨਾ ਸੀਗਾ ਸਾਰਾ ਹੀ, ਆਪਣਾ ਜਿੱਥੋਂ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ, ਸਾਰਾ ਹੀ ਇੱਥੇ ਝੋਨਾ ਸੀਗਾ। ਤੇ ਹੁਣ ਜੋ ਇੱਥੇ ਝੋਨਾ ਸਾਰਾ ਹੀ, ਅਜੇ ਵੀ ਪਾਣੀ ਵੇਖੋ ਅੱਜ ਕਿੰਨੀ ਤਰੀਕ ਆ, ਅਜੇ ਵੀ ਪਾਣੀ ਇਦਾਂ ਹੀ ਵਿੱਚੋਂ ਦੀ ਵਗ ਰਿਹਾ ਤੇ ਅਗਾਂਹ ਅਗਲੇ ਪਿੰਡਾਂ ਤੱਕ ਜਾਣ ਡਿਆ ਵਾ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਬਾਬਾ ਜੀ, ਮਤਲਬ ਆਹ ਹੁਣ ਜਿਹੜੀ ਸੜਕ ਆ ਇਸ ਟਾਈਮ ਦੇ ਉੱਤੇ ਆਪਾਂ ਅੱਗੇ ਵੀ ਦੇਖ ਸਕਦੇ ਹਾਂ ਕਿ ਇਹ ਸੜਕ ਵੀ ਪਾਣੀ ਦੇ ਨਾਲ ਇਸ ਸਮੇਂ ਪੂਰੀ ਜੋ ਟੁੱਟ ਚੁੱਕੀ ਹੈ ਤੇ ਹਲੇ ਵੀ ਦੇਖਿਆ ਜਾ ਸਕਦਾ ਕਿ ਪਾਣੀ ਕਿਸ ਤਰੀਕੇ ਦੇ ਨਾਲ ਅੱਗੇ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤੁਸੀਂ ਇੱਥੋਂ ਇੱਕ ਵਾਰੀ ਦੱਸਿਓ ਕਿ ਕਿੰਨਾ ਸਮਾਂ ਹੋ ਗਿਆ ਸੀਗਾ ਤੇ ਜਿਹੜਾ ਇਹ ਬੰਨ ਕਹਿ ਸਕਦੇ ਕਿ ਟੁੱਟਿਆ ਸੀਗਾ ਇੱਥੋਂ?
ਇੱਥੇ ਆਪਣਾ ਟੁੱਟਾ ਸੀ 27 ਤਰੀਕ ਨੂੰ ਜੀ। 27 ਤਰੀਕ ਨੂੰ 9 ਵਜੇ ਬੰਨ ਟੁੱਟਾ ਇੱਥੋਂ। ਹਾਂਜੀ। ਹਾਂਜੀ। ਤੇ ਮੁੜ ਕੇ ਕਿਸੇ ਨੂੰ ਭੱਜਣ ਦੀ ਕਿਸੇ ਬੰਨੇ ਕੋਈ ਵਾਹ ਨਹੀਂ ਰਹੀ। ਮੇਰਾ ਮਕਾਨ ਵੀ ਇਧਰੋਂ ਪਾਟ ਪੂਟ ਗਏ ਸਾਰੇ ਤੇ ਫਰਸ਼ ਵੀ ਬਹਿ ਗਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੋ ਮੇਰੇ ਪਸ਼ੂ ਰੁੜੇ ਆ। ਅੱਛਾ। ਹਾਂਜੀ।
ਤੇ ਉਰੇ ਡੰਗਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ? ਕਿੰਨੇ ਕੁ ਡੰਗਰ ਜਿਹੜੇ ਨੇ ਉਹ ਮਰੇ ਨੇ?
ਬੱਝੇ ਸੀ ਬੰਨ ਦੇ ਉੱਤੇ ਤੇ ਕਿਸੇ ਨੂੰ ਖੋਲਣ ਦੀ ਕੋਈ ਵਾਹ ਨਹੀਂ ਰਹੀ ਤੇ ਉਹ ਵਿਚਾਰੇ ਵੀ ਰੁੜ ਗਏ, ਅੱਗੇ ਹੀ ਰੁੜ ਗਏ ਸਾਰੇ। ਅੱਛਾ। ਹਾਂਜੀ।
ਤੇ ਆਹ ਇਹਦੀ ਹੁਣ ਰਿਪੇਅਰਿੰਗ ਵਾਸਤੇ ਕੀ ਚੱਲ ਰਿਹਾ ਹੈ? ਅੱਗੇ ਵੀ ਜਾ ਕੇ ਇਹ ਕਿੱਥੇ ਕਨੈਕਟ ਸੀਗਾ?
ਫਿਲਹਾਲ ਕੁਛ ਨਹੀਂ ਆ, ਇੱਥੇ ਸਾਡਾ ਪੁਲ ਆ ਤੇ ਉਹ ਪੁਲ ਥੋੜਾ ਜਿਹਾ ਬਚਿਆ ਆ ਤੇ ਆਹ ਸਾਡਾ ਰਾਹ ਪੂਰਾ ਜਿਹੜਾ ਕਿ ਤਹਿਸ ਨਹਿਸ ਹੋ ਗਿਆ ਪੂਰਾ ਰਾਹ ਸਾਡਾ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਉਹ ਹਲੇ ਵੀ ਲਗਾਤਾਰ ਵਗ ਰਿਹਾ ਆ ਤੇ ਪਾਣੀ, ਬਾਬਾ ਜੀ ਦੱਸਣ ਡਏ ਕਿ ਪਾਣੀ ਦਾ ਜਿਹੜਾ ਜ਼ੋਰ ਆ ਹਲੇ ਵੀ ਪਿੱਛੋਂ ਆ ਰਿਹਾ। ਪੂਰੇ ਤਰੀਕੇ ਦੇ ਨਾਲ ਸੜਕ ਜਿਹੜੀ ਆ ਉਹ ਟੁੱਟ ਗਈ ਹੈ ਅਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਮਾਰ ਵੀ ਜਿਹੜੀ ਬਹੁਤ ਜ਼ਿਆਦਾ ਪਈ ਹੋਈ ਆ। ਇਹਨਾਂ ਦੇ ਵੀ ਲਾਗੇ ਘਰ ਸੀਗੇ ਬਾਈ ਹੁਣਾਂ ਦੇ, ਇਹਨਾਂ ਦੇ ਵੀ ਘਰ ਜਿਹੜੇ ਨੇ। ਤੇ ਇਸ ਦੇ ਨਾਲ ਇਹਨਾਂ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਜਦੋਂ ਹੜ੍ਹ ਵਾਲੀ ਸਥਿਤੀ ਬਣ ਗਈ ਸੀਗੀ ਬੁਰੇ ਤਰੀਕੇ ਦੇ ਨਾਲ, ਜਦੋਂ ਇੱਥੇ ਹੜ੍ਹ ਆ ਗਿਆ, ਪਾਣੀ ਦਾ ਜਿਹੜਾ ਪੱਧਰ ਹੈ ਉਹ ਵਧਣਾ ਸ਼ੁਰੂ ਹੋ ਗਿਆ, ਤੇ ਮਤਲਬ ਕੀ ਹਾਲ ਬਣੇ ਨੇ ਘਰਾਂ ਦੇ? ਵੈਸੇ ਦੇਖਿਆ ਜਾ ਰਿਹਾ ਹੈ ਕਿ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਹੈ, ਤੁਹਾਡਾ ਕੀ ਕੀ ਨੁਕਸਾਨ ਹੋ ਗਿਆ?
ਤੇ ਭੈਣ ਜੀ, ਮੇਰੀ ਨਾ ਦੁਕਾਨ ਹੈ ਇੱਥੇ, ਕਰਿਆਨੇ ਦੀ ਦੁਕਾਨ ਹੈ। ਸਾਡੀ ਦੁਕਾਨ ਇੱਥੇ ਤਕਰੀਬਨ ਕੋਈ ਪਿਛਲੇ ਲਗਭਗ 25-30 ਸਾਲ ਤੋਂ ਇੱਥੇ ਨੇ, ਮੇਰੇ ਦਾਦਾ ਜੀ ਦੇ ਵੇਲੇ ਦੁਕਾਨ ਆ। ਜਦੋਂ ਸਵੇਰੇ ਇੱਥੋਂ ਟੁੱਟਾ, ਰਾਵੀ ਦਾ ਪਿੱਛੋਂ ਬੰਨ੍ਹ ਟੁੱਟਾ, ਉੱਥੇ ਪਾਣੀ ਓਵਰਫਲੋ ਹੋਇਆ, ਸਾਡਾ ਬੰਨ੍ਹ ਟੁੱਟ ਗਿਆ। ਮੇਰੀ ਇੱਥੇ ਨਜ਼ਦੀਕ ਦੁਕਾਨ ਆ, ਨਾਲ ਹੀ ਇੱਥੋਂ ਕੋਈ 200-300 ਮੀਟਰ ਤੇ। ਤੇ ਸਾਨੂੰ ਸਮਾਨ ਵੀ ਪਰੇ ਕਰਨ ਦਾ ਟਾਈਮ ਨਹੀਂ ਮਿਲਿਆ। ਜੇ ਮੈਂ ਨੁਕਸਾਨ ਦੀ ਗੱਲ ਕਰਾਂ, ਪਿੰਡ ਵਾਲਿਆਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਸ਼ੂ ਰੁੜ ਗਏ ਨੇ, ਲੋਕਾਂ ਦੇ ਘਰ ਖਰਾਬ ਹੋ ਗਏ ਨੇ, ਦਰਾਰਾਂ ਆ ਗਈਆਂ ਕੰਧਾਂ ਵਿੱਚ। ਜੇ ਫਰਸ਼ ਦੀ ਗੱਲ ਕਰੀਏ, ਫਰਸ਼ ਟਾਈਲਾਂ ਜਿਹੜੀਆਂ, ਟਾਈਲਾਂ ਸਾਰੀਆਂ ਹੀ ਥੱਲਿਓਂ ਉਖੜ ਗਈਆਂ, ਮਿੱਟੀ ਥੱਲੇ ਬਹਿ ਗਈ ਆ। ਤੇ ਜੇ ਮੈਂ ਆਪਣੀ ਗੱਲ ਕਰਦਾ ਵਾਂ, ਮੇਰੀ ਕੈਂਡੀ ਖਰਾਬ ਹੋਈ ਆ, ਜਿਹਦੇ ਵਿੱਚ ਆਪਾਂ ਪਾਣੀ ਵਗੈਰਾ ਠੰਡਾ ਕਰਨ ਵਾਸਤੇ ਰੱਖਦੇ ਆ। ਮੇਰਾ ਕਾਊਂਟਰ ਖਰਾਬ ਹੋ ਗਏ, ਤਿੰਨ ਕਾਊਂਟਰ ਸੀ, ਉਹ ਖਰਾਬ ਹੋ ਗਏ ਨੇ। ਫਿਰ ਮੇਰੀ ਪਾਣੀ ਵਾਲੀ ਮੋਟਰ ਸੀ, ਉਹ ਖਰਾਬ ਹੋ ਗਈ। ਫਿਰ ਮੇਰੇ ਜੇ ਦਾਲਾਂ ਦੂਲਾਂ ਜਿਹਦੇ ਵਿੱਚ ਮੈਂ ਰੱਖਦਾ, ਮੇਰੀਆਂ ਦਾਲਾਂ ਖਰਾਬ ਹੋ ਗਈਆਂ, ਮੇਰਾ ਸੌਦਾ ਖਰਾਬ ਹੋ ਗਿਆ। ਵੀ ਸਾਨੂੰ ਸਮਾਨ ਚੁੱਕਣ ਦਾ ਟਾਈਮ ਹੀ ਨਹੀਂ ਦਿੱਤਾ, ਇੰਨਾ ਜ਼ਿਆਦਾ ਪਾਣੀ ਪਿੱਛੋਂ ਤੇਜ਼ ਆਇਆ। ਆ ਤੁਸੀਂ ਵੇਖ ਸਕਦੇ ਹੋ, ਆ ਕਿੰਨੇ ਫੁੱਟ ਦਾ ਪਾੜ ਪਿਆ ਵਾ। ਇਹ ਸਾਰਾ ਦਾ ਸਾਰਾ ਪਾਣੀ ਜਿਹੜਾ ਵਾ ਸਾਡੇ ਘਰਾਂ ਨੂੰ ਇੰਨਾ ਕੁ ਜ਼ਿਆਦਾ ਇਹਨੇ ਮਾਰ ਕੀਤੀ ਆ ਵੀ ਸਾਨੂੰ ਇੱਥੋਂ ਭੱਜਣ ਦਾ ਵੀ ਨਹੀਂ ਟਾਈਮ ਦਿੱਤਾ। ਬਸ ਇਹ ਆ ਵੀ ਅਸੀਂ ਆਪਣੀ ਜਾਨ ਨੂੰ ਕਿਸੇ ਤਰੀਕੇ ਬਚਾਇਆ ਵਾ। ਬਾਕੀ ਜਾਨਵਰ ਹੋ ਗਏ ਜਾਂ ਘਰਾਂ ਦਾ ਨੁਕਸਾਨ ਹੋ ਗਿਆ। 10-10 ਫੁੱਟ ਇੱਥੇ ਜਿਹੜਾ ਪਾਣੀ ਸੀ, ਤਕਰੀਬਨ 10 ਫੁੱਟ ਪਾਣੀ ਇਸ ਥਾਂ ਤੇ ਜਿੱਥੇ ਆਪਾਂ ਹੁਣ ਇਸ ਵੇਲੇ ਖੜੇ ਆ, 10 ਤੋਂ 12 ਫੁੱਟ ਇਸ ਜਗ੍ਹਾ ਤੇ ਪਾਣੀ ਸੀ। ਤੇ ਜੇ ਆਪਾਂ ਥੋੜੀ ਅੱਗੇ ਜਾਈਏ, ਅੱਗੇ 5 ਤੋਂ 6 ਫੁੱਟ ਅੱਗੇ ਘਰਾਂ ਦੇ ਵਿੱਚ ਪਾਣੀ ਸੀ। ਤੇ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ। ਤੇ ਸਾਡੀ ਸਰਕਾਰਾਂ ਨੂੰ, ਜਿੰਨੀਆਂ ਵੀ NGO ਚੱਲ ਰਹੀਆਂ ਵਾ ਜਾਂ ਕਾਰ ਸੇਵਾ ਵਾਲੇ ਬਾਬਾ ਜੀ ਨੇ, ਉਹਨਾਂ ਅੱਗੇ ਬੇਨਤੀ ਆ ਵੀ ਸਾਡਾ ਇਹ ਜਿਹੜਾ ਬੰਨ੍ਹ ਆ ਉਹ ਬੰਨਿਆ ਜਾਵੇ ਤੇ ਸਾਨੂੰ ਭਰਪਾਈ ਕੀਤੀ ਜਾਵੇ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਵਾ। ਅਸੀਂ ਹੁਣ ਘੱਟ ਤੋਂ ਘੱਟ ਵੀ 10 ਤੋਂ 15 ਸਾਲ ਫੇਰ ਪਿੱਛੇ ਚਲ ਗਏ ਆ।
ਪਰ ਨਹੀਂ, ਜਿੱਦਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਤੇ ਮੁਆਵਜ਼ੇ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਖਾਸ ਤੌਰ ਦੇ ਉੱਤੇ ਉਪਰਾਲੇ ਵੀ ਕੀਤੇ ਜਾ ਰਹੇ ਨੇ। ਕਹਿੰਦੇ ਨੇ ਕਿ ਜਿੰਨੇ ਲੋਕੀ ਹੜ੍ਹਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਵੀ ਹੋਏ ਨੇ, ਜਿਹੜੇ ਲੋਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਲੋਕ ਮਰੇ ਨੇ ਹੜ੍ਹਾਂ ਦੇ ਵਿੱਚ, ਉਹਨਾਂ ਨੂੰ ਵੀ ਵੈਸੇ ਮੁਆਵਜ਼ਾ ਦਿੱਤਾ ਜਾ ਰਿਹਾ ਹੈ, ਕੁਝ ਲੱਖ ਰੁਪਈਆ ਜਿਹੜਾ ਉਹਨਾਂ ਨੂੰ ਵੀ ਦਿੱਤਾ ਜਾ ਰਿਹਾ। ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਵੀ ਤੇ ਕੁਝ ਉਪਰਾਲੇ ਕੀਤੇ ਜਾ ਰਹੇ। ਤੁਸੀਂ ਉਹਨਾਂ ਵੱਲੋਂ ਸੰਤੁਸ਼ਟ ਹੋ?
ਭੈਣ ਜੀ, ਮੇਰੀ ਗੱਲ ਸੁਣੋ, ਸਰਕਾਰ ਨੇ ਜਿਹੜਾ ਮੁਆਵਜ਼ਾ ਦਿੱਤਾ ਵਾ ਸਾਨੂੰ 1 ਏਕੜ ਦਾ 20,000 ਰੁਪਈਆ, ਤੇ ਜੇ ਆਪਾਂ 1 ਏਕੜ ਤੇ ਗੱਲ ਚੜੀ, ਹਜੇ ਉਹਨਾਂ ਕਿਹਾ ਵਾ, ਹਜੇ ਕਿਹਾ ਦਿੱਤਾ ਨਹੀਂ, ਹਜੇ ਉਹਨਾਂ ਨੇ ਅਨਾਉਂਸ ਕੀਤਾ ਵਾ ਕੱਲ। 1 ਏਕੜ 'ਚ 20,000 ਰੁਪਈਆ ਕਿੱਥੋਂ ਪੂਰਾ ਹੋ ਜਾਏਗਾ? ਅਸੀਂ ਕਿੱਥੋਂ ਆਪਣਾ ਕੰਮ ਪੂਰਾ ਕਰ ਲਾਂਗੇ? 20,000 ਰੁਪਈਆ ਤੇ ਕੁਝ ਨਹੀਂ ਹੈਗਾ, ਕਿਉਂਕਿ ਜੇ ਆਪਾਂ 70,000 ਰੁਪਈਆ ਠੇਕਾ ਚੱਲ ਰਿਹਾ ਪੈਲੀ ਦਾ, ਜੇ ਆਪਾਂ ਗੱਲ ਕਰੀਏ 70,000 ਰੁਪਈਆ ਠੇਕਾ ਚੱਲ ਰਿਹਾ, ਫਿਰ ਜਦੋਂ ਆਪਾਂ ਝੋਨਾ ਲਵਾਉਂਦੇ ਆ, ਮਜ਼ਦੂਰ ਦੀ ਦਿਹਾੜੀ, ਫਿਰ ਉੱਤੇ ਰੇਹ ਸਪਰੇ ਹੋਣਾ ਵਾ, ਆਪਾਂ ਉਹਨੂੰ ਬਿਆਈ ਕਰਨੀ, ਸਾਰਾ ਕੁਝ ਕਰਨਾ, 20,000 ਰੁਪਈਆ ਤੇ ਇੱਕ ਨਾਰਮਲ ਜੀ ਚੀਜ਼ ਆ। ਘੱਟ ਤੋਂ ਘੱਟ ਵੀ 60 ਤੋਂ 70,000 ਰੁਪਈਆ ਸਰਕਾਰ ਜਿਹੜਾ ਵਾ ਉਹ ਮੁਆਵਜ਼ਾ ਦੇਵੇ, ਫਿਰ ਜਾ ਕੇ ਕਿਤੇ ਸਾਡਾ ਘਰ ਪੂਰਾ ਹੁੰਦਾ ਵਾ। ਫਿਰ ਵੀ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ, 20,000 ਨਾਲ ਸਾਡਾ ਕੁਝ ਨਹੀਂ ਬਣਦਾ। ਕੱਲੇ ਹੀ ਜੇ ਆਪਾਂ ਵੇਖੀਏ, ਕਿਸਾਨ ਹੀ ਜਿਹੜਾ ਵਾ ਉਹ ਸਾਰਿਆਂ ਨੂੰ ਪਾਲਦਾ ਵਾ। ਇਹ ਜੇ ਕਿਸਾਨ ਹੀ ਮਰ ਗਿਆ ਤੇ ਫਿਰ ਅਸੀਂ ਕਿੱਥੋਂ? ਚਲੋ ਮੇਰੀ ਦੁਕਾਨ ਆ, ਮੈਂ ਫਿਰ ਵੀ ਕਿਤੋਂ ਨਾ ਕਿਤੋਂ ਕਰ ਲਾਂਗਾ। ਜੇ ਸਾਡਾ ਕਿਸਾਨ ਹੀ ਮਰ ਗਿਆ ਤੇ ਅਸੀਂ ਰੋਟੀ ਬਾਕੀ ਕਿੱਥੋਂ ਖਾਵਾਂਗੇ? ਕਿਸਾਨ ਦੇ ਸਿਰ ਤੇ ਤੇ ਅਸੀਂ ਰੋਟੀ ਖਾਂਦੇ ਪਏ ਆ। ਸਾਰਾ ਪੰਜਾਬ ਹੀ ਕਿਸਾਨ ਦੇ ਸਿਰ ਤੇ ਚੱਲਦਾ ਪਿਆ ਵਾ। ਮੇਰੀ ਸਰਕਾਰ ਨੂੰ ਅਪੀਲ ਆ, ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਤਕਰੀਬਨ ਤਕਰੀਬਨ 60 ਤੋਂ 70 ਹਜ਼ਾਰ ਰੁਪਇਆ ਮੁਆਵਜ਼ਾ ਦੇਵੇ, ਜਿਹਦੇ ਤੋਂ ਸਾਡੇ ਘਰ ਵੀ ਚੱਲ ਸਕਣ।
ਸੋ ਇਹ ਸੀਗਾ ਰਮਦਾਸ ਏਰੀਆ ਦੇ ਵਿੱਚ ਤੁਹਾਨੂੰ ਅਸੀਂ ਦਿਖਾਇਆ ਆ ਕਿ ਇੱਥੋਂ ਕੁਝ ਹੀ ਦੂਰੀ ਦੇ ਉੱਤੇ ਰਾਵੀ ਹੈ, ਜਿੱਥੋਂ ਕਿ ਇਹ ਪਾਣੀ ਜਦੋਂ ਧੂਸੀ ਬੰਨ ਇੱਥੋਂ ਦਾ ਟੁੱਟਿਆ ਹੈ ਤੇ ਉਸ ਤੋਂ ਬਾਅਦ ਵਿੱਚ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਇੱਥੇ ਵਧਣਾ ਸ਼ੁਰੂ ਹੋਇਆ। ਤੇ ਹੁਣ ਆਪਾਂ ਦੇਖ ਸਕਦੇ ਹਾਂ, ਹਾਲੇ ਵੀ ਜਿਹੜਾ ਪਾਣੀ ਹੈ ਉਹ ਖੜਿਆ ਹੋਇਆ ਤਾਂ ਨਹੀਂ ਹੈ, ਹਾਲਾਂਕਿ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਦੇ ਨਾਲ ਹੀ ਪਾਣੀ ਦੇ ਵਿੱਚ ਵੀ ਕੁਝ ਟਿੱਡੀਆਂ ਜਾਂ ਮੱਛੀਆਂ ਆਪਾਂ ਕਹਿ ਸਕਦੇ ਦੇਖਣ ਨੂੰ ਮਿਲਦੀਆਂ ਪਈਆਂ ਨੇ। ਛੋਟੇ ਛੋਟੇ ਬੁਲਬੁਲੇ ਇੱਥੇ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ ਅਤੇ ਬਹੁਤ ਸਾਰੇ ਬਾਬਾ, ਇੱਥੇ ਬਹੁਤ ਸਾਰੇ ਜਾਨਵਰ ਵੀ ਤੇ ਹੋਣਗੇ ਇਸ ਟਾਈਮ ਦੇ ਉੱਤੇ?
ਹਾਂਜੀ, ਇੱਥੇ ਜੀ ਬੜੇ ਖਤਰਨਾਕ ਸੱਪ ਆ ਜਿਹੜੇ ਲੋਕਾਂ ਦੇ ਘਰਾਂ ਤੱਕ ਵੀ ਜਾਂਦੇ ਨੇ। ਆਹ ਵੀਰ ਦਾ ਨਾਲ ਹੀ ਘਰ ਆ ਛੱਪੜ ਦੇ, ਇਹਨੇ ਖੁਦ ਸਵੇਰੇ ਕਹਿੰਦਾ ਮੈਂ ਬਾਥਰੂਮ ਗਿਆ ਤੇ ਤਿੰਨ ਸੱਪ ਨਿਕਲੇ ਤੇ ਪਹਿਲੋਂ ਮਾਰ ਕੇ ਫੇਰ ਬਾਥਰੂਮ 'ਚ ਗਿਆ।
ਦੋ ਛੋਟੇ ਸੱਪ ਜਿਹੜੇ ਕਿ ਨਹੀਂ, ਮੈਂ ਕੋਬਰੇ ਸੱਪ ਆਪ ਮਾਰੇ ਪਰਸੋਂ। ਜੇ ਅਸੀਂ ਆਪ ਬਾਥਰੂਮ ਨਾ ਜਾਂਦੇ ਲਾਈਟ ਜਗਾ ਕੇ ਆਪਣੀ ਮੋਬਾਈਲ ਦੀ, ਤੇ ਫਿਰ ਨਹੀਂ ਤੇ ਉਹ ਲੜ ਜਾਣੇ।
ਜਾਨ ਦਾ ਵੀ ਖਤਰਾ ਹੋ ਸਕਦਾ।
ਹਾਂਜੀ।
ਤੇ ਮਤਲਬ ਤੁਸੀਂ ਕੀ ਮੰਗ ਕਰਦੇ ਆ ਹੁਣ? ਕਿਉਂਕਿ ਦੇਖੋ ਜਿਹੜਾ ਆ ਨੁਕਸਾਨ ਜਿਹੜਾ ਹੋਇਆ ਆ, ਏਡੀ ਛੇਤੀ ਦੀ ਦੇਖੋ ਭਰਪਾਈ ਨਹੀਂ ਆਪਾਂ ਕਹਿ ਸਕਦੇ ਕਿ ਜਾਂ ਮਲਮ ਲੱਗ ਜਾਊਗਾ ਤੁਹਾਡੇ ਸੱਟਾਂ ਦੇ ਉੱਤੇ, ਜ਼ਖਮਾਂ ਦੇ ਉੱਤੇ, ਪਰ ਫਿਰ ਵੀ ਇੱਕ ਜੇ ਤੁਹਾਡੇ ਅੰਦਰ ਉਮੀਦ ਹੈਗੀ ਹੈ ਇਸ ਚੀਜ਼ ਨੂੰ ਲੈ ਕੇ, ਸਰਕਾਰ ਤੋਂ ਕੀ ਬੇਨਤੀ ਕਰ ਰਹੇ ਹੋ?
ਸਰਕਾਰ ਤੋਂ ਬੇਨਤੀ ਕਰਦੇ ਆ ਵੀ ਪਹਿਲਾਂ ਇਹ ਆਣ ਕੇ ਚੈੱਕ ਕਰਨ ਆਣ ਕੇ ਵੀ ਕੀ ਹਿਸਾਬ ਕਿਤਾਬ ਹੈ, ਕਿਸ ਤਰ੍ਹਾਂ ਹੋਇਆ ਕੰਮ ਤੇ ਕਿੰਨਾ ਨੁਕਸਾਨ ਹੋਇਆ। ਜਿੰਨਾ ਨੁਕਸਾਨ ਹੋਇਆ ਉਸ ਹਿਸਾਬ ਨਾਲ, ਆਪਣੇ ਆਈਡੀਏ ਦੇ ਹਿਸਾਬ ਨਾਲ ਜੋ ਇਹਨਾਂ ਨੇ 20,000 ਤੇ ਕੁਝ ਵੀ ਨਹੀਂ ਆ ਕਿੱਲੇ ਦਾ, 20,000 ਦੇ ਹਿਸਾਬ ਨਾਲ ਹਿਸਾਬ ਲਾ ਲਓ ਵੀ 80,000 ਰੁਪਈਆ ਕਿੱਲੇ ਦਾ ਝੋਨਾ ਨਿਕਲਦਾ, ਤੇ ਇਹਦੇ ਵਿੱਚ 20,000 ਨੂੰ ਇਹ ਵਿਚਾਰਾ ਕੀ ਕਰੂਗਾ?
15,000 ਖਰਚਾ ਲੱਗ ਜਾਂਦਾ ਜੀ ਕਿੱਲੇ ਤੇ।
ਨਹੀਂ, ਵੱਧ ਲੱਗ ਜਾਂਦਾ।
ਚਲੋ ਤਾਂ ਮੈਂ ਇੱਕ ਮਾਮੂਲੀ ਗੱਲ ਦੱਸੀ ਭੈਣ ਜੀ ਹੋਰਾਂ ਨੂੰ ਵੀ ਇਹਨਾਂ ਦਾ ਖਰਚਾ ਹੀ ਲੱਗਣ ਡਿਆ ਇੱਥੇ ਥੱਲੇ ਥੱਲੇ ਹੀ ਆ ਤੇ ਜਦੋਂ ਅਜੇ
ਇਹਨਾਂ ਦੀ ਵੀਰ ਹੋਣਾ ਦੀ ਫਸਲ ਆ ਸਾਰੀ, ਆ ਇਹਨਾਂ ਦੀ ਫਸਲ ਆ, ਇਹ ਸਾਰੀ ਖਰਾਬ ਹੋ ਗਈ ਹੈ।
ਕਿੰਨਾ ਦੀ ਸੀ? ਇਹਨਾਂ ਦੀ ਫਸਲ?
ਇਹਨਾਂ ਦੀ ਵੀਰ ਹੋਣਾ।
ਅੱਛਾ, ਇਹਨਾਂ ਦੀ ਫਸਲ ਆ ਇੱਧਰ। ਕਿੰਨੇ ਕਿੰਨੇ ਕਿੱਲੇ ਸੀਗੇ ਤੁਹਾਡੇ?
ਮੇਰਾ ਤਕਰੀਬਨ ਇੱਥੇ 10 ਕਿੱਲੇ ਝੋਨਾ ਸੀਗਾ ਤੇ ਬਾਕੀ ਹੋਰ ਜੋ ਮੇਰੇ ਇੱਥੇ ਸਾਰੇ ਗੁਆਂਢੀ ਆਪਣਾ ਦੂਜਾ ਤਕਰੀਬਨ ਸਾਡੀ ਇੱਥੇ ਕੋਈ 3-400 ਕਿੱਲੇ ਦੀ ਇੱਥੇ ਪੱਟੀ ਆ ਸਿੱਧੀ ਦੀ ਸਿੱਧੀ। ਮੇਰਾ 10 ਕਿੱਲੇ ਝੋਨਾ ਸੀ, 5 ਕਿੱਲੇ ਠੇਕੇ ਤੇ, 5 ਕਿੱਲੇ ਆਪਣਾ ਸੀ ਤੇ ਜਿਹੜਾ ਸਾਰਾ ਬਰਬਾਦ ਹੋ ਗਿਆ।
ਤੇ ਕਰਜ਼ਾ ਵੀ ਚੁੱਕਿਆ ਹੋਊਗਾ?
ਹਾਂਜੀ, ਕਰਜ਼ਾ ਵੀ ਤੁਹਾਨੂੰ ਪਤਾ ਉਹ ਵੀ ਚੁੱਕਿਆ, ਫਿਰ ਠੇਕੇ ਵਾਲਿਆਂ ਨੂੰ ਪੈਸੇ ਵੀ ਦਿੱਤੇ ਆ, ਫਿਰ ਜਿਹੜੀਆਂ ਖਾਦਾਂ ਦਵਾਈਆਂ ਉਹ ਵੀ ਆੜਤੀਆਂ ਕੋਲ ਲਿਆਂਦੀਆਂ, ਵਿਆਜੀ ਪੈਸੇ ਨੇ ਆਪਣਾ ਲਏ ਨੇ ਆੜਤੀਆਂ ਕੋਲ। ਸਾਨੂੰ ਦੇ ਹਿਸਾਬ ਨਾਲ ਜਿਹੜਾ ਆਪਣਾ ਵਿਆਜ ਹੀ ਆ ਉਹ ਵੀ ਜੇ ਇਹਦਾ ਦੇਣਾ ਦੂਜਾ 20,000 ਰੁਪਏ ਕਿੱਲੇ ਦਾ ਦੇਣ ਤੇ ਸਾਡਾ ਤੇ ਵਿਆਜ ਹੀ ਨਹੀਂ, ਉਹ ਵੀ ਨਹੀਂ ਲੈਂਦਾ।
ਜੀ, ਆਪਾਂ ਬਿਲਕੁਲ ਦੇਖ ਸਕਦੇ ਹਾਂ, ਕਿਸਾਨ ਵੀਰਾਂ ਦੇ ਨਾਲ ਆਪਾਂ ਗੱਲਬਾਤ ਵੀ ਕੀਤੀ ਹੈ ਤੇ ਇੱਥੇ ਉਹਨਾਂ ਦਾ ਦੁੱਖ ਵੀ ਸੁਣਿਆ ਆ ਗੱਲਬਾਤ ਦੇ ਤੌਰ ਦੇ ਉੱਤੇ। ਸੋ ਇਹ ਸੀਗੇ ਅੱਜ ਅਸੀਂ ਅਜਨਾਲਾ ਹਲਕੇ ਦੇ ਵਿੱਚ ਤੁਹਾਨੂੰ ਪੂਰਾ ਹਲਕੇ ਦਾ ਅਸੀਂ ਵੇਰਵਾ ਦਿਖਾ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਇਸ ਕਰਕੇ ਕਿ ਤੁਹਾਨੂੰ ਵੀ ਇੱਕ ਵਾਰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਲੋਕ ਮੁਸੀਬਤ ਦੇ ਵਿੱਚ ਜੂਝ ਰਹੇ ਨੇ ਤੇ ਕਿਹੜੀ ਪੁਖਤਾ ਜਿਹੜੀ ਮਦਦ ਹੈ ਉਹ ਲੋਕਾਂ ਤੱਕ ਜਾਣੀ ਵੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ
ਦੇ ਵੀ ਮਕਾਨ ਡਿੱਗ ਚੁੱਕੇ ਨੇ। ਜੀ। ਵੇਖੋ ਜੀ, ਇੱਧਰ ਆਪਣਾ ਜਿੰਨੇ ਆਹ ਸਾਈਡ ਆ ਸਾਡੀ, ਇੱਥੇ ਮਜ਼ਦੂਰਾਂ ਦੇ ਵੀ ਜਿਹੜੇ ਮਕਾਨ ਆ ਪਾੜ ਚੁੱਕੇ ਆ, ਕਿਤੇ ਡਿੱਗ ਚੁੱਕੇ ਆ। ਮੈਂ ਹੀ ਚਾਹੁੰਦੇ ਆ ਕਿ ਇਹਨਾਂ ਨੂੰ ਵੀ ਕੁਝ ਨਾ ਕੁਝ ਜਿਹੜਾ ਇਹਨਾਂ ਦਾ ਆਪਣਾ ਦੂਜਾ ਮਕਾਨਾਂ ਦਾ ਅੱਵਲ ਤੇ ਇਹਨਾਂ ਨੂੰ ਦੂਜੇ ਮਕਾਨ ਬਣਾ ਕੇ ਦਿੱਤੇ ਜਾਣ, ਜੇ ਨਹੀਂ ਤੇ ਇਹਨਾਂ ਨੂੰ ਕੁਝ ਨਾ ਕੁਝ ਆਪਣਾ ਦਿੱਤਾ ਜਾਏ ਤੇ ਕਰੀ ਆਪਣੇ ਪੈਰਾਂ ਤੇ ਤੇ ਖੜੇ ਹੋਣ। ਜੇ ਹੁਣ ਹਿਸਾਬ ਜਾਣੀਏ ਜਿਹੜੇ ਮਜ਼ਦੂਰ ਆ, ਇਹਨਾਂ ਦੀ ਮਜ਼ਦੂਰੀ ਵੀ ਬੰਦ ਹੋਈ ਪਈ ਆ। ਜੇ ਕੋਈ ਜ਼ਿਮੀਂਦਾਰ ਕੰਮ ਕਰੇ ਤੇ ਇਹਨਾਂ ਦੀ ਮਜ਼ਦੂਰੀ ਚੱਲਣੀ ਆ। ਹੁਣ ਜ਼ਿਮੀਂਦਾਰ ਅਸੀਂ ਵੀ ਤੇ ਸਾਰੇ ਵਿਹਲੇ ਬੈਠੇ, ਪਾਣੀ ਵੇਖਣ ਦੇ, ਪਾਣੀ ਵਗਣ ਡਿਆ ਅਜੇ ਉਹਦਾ। ਅਜੇ ਕੋਈ ਸਾਨੂੰ ਕੋਈ ਸਰਕਾਰੀ ਕੋਈ ਇਹੋ ਜਿਹਾ ਸਾਡੇ ਕੋਲ ਵੇਖਣ ਨਹੀਂ ਆਇਆ ਵੀ ਜਿਹੜਾ ਬੰਨ ਵੱਜੂਗਾ ਜਾਂ ਕੋਈ ਨੁਮਾਇੰਦਾ ਵੇਖਣ ਆਇਆ ਹੋਵੇ। ਇੱਕ ਦਿਨ ਅਸੀਂ ਆਪਣਾ ਫੋਨ ਕੀਤਾ ਸੀਗੀ ਆਪਣਾ ਡੀਸੀ ਸਾਹਿਬ ਨੂੰ, ਉਹਨਾਂ ਨੇ ਇੱਕ ਨੁਮਾਇੰਦਾ ਘੱਲਿਆ ਸੀ, ਉਹ ਫੋਟੋ ਖਿੱਚ ਕੇ ਵੇਖ ਕੇ ਚੱਲ ਗਿਆ। ਉਹ ਆਂਦਾ ਪਿੱਛੇ ਬੰਨਣ ਡੇ ਆ, ਕੋਈ ਨਹੀਂ, ਆਪਣਾ ਪਾਣੀ ਲੱਥੂਗਾ ਤੇ ਇਹਦਾ ਮਿੰਤੀ ਹੋਏਗੀ, ਮਿੰਤੀ ਹੋ ਕੇ ਤੇ ਇਹਦਾ ਮੁੜ ਕੇ ਠੇਕਾ ਹੋਏਗਾ ਤੇ ਠੇਕਾ ਹੋਏਗਾ ਤੇ ਫੇਰ ਅਸੀਂ ਆਣ ਕੇ ਤੇ ਬੰਨ ਬੰਨਾਂਗੇ। ਵੇਖੋ ਜੀ, ਨਾ ਉਹਨਾਂ ਦੀ ਮਿੰਤੀ ਹੋਵੇ, ਨਾ ਉਹਨਾਂ ਦਾ ਠੇਕਾ ਹੋਵੇ ਤੇ ਬੰਨ ਜਦੋਂ ਬਾਰਿਸ਼ ਪੈ ਜਾਏ, ਇੱਥੇ ਤਾਂ ਸਾਡੀਆਂ ਕਣਕਾਂ ਬੀਜਣ ਦੀ ਵੀ ਸਾਨੂੰ ਉਮੀਦ ਨਹੀਂ ਆ। ਤੇ ਸਾਨੂੰ ਫਿਰ ਇਹਦਾ ਇਦਾਂ ਕਰਨ ਵੀ ਸਾਨੂੰ 70-80 ਹਜ਼ਾਰ ਠੇਕਾ ਦੇ ਦੇਣ, ਅਸੀਂ ਫਿਰ ਕਣਕ ਵੀ ਨਹੀਂ ਬੀਜਦੇ ਤੇ ਬੰਨ ਭਾਵੇਂ ਖੁੱਲੇ ਰਹਿਣ ਦੇਣ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਬਿਜਾਈ ਵੀ ਤੇ ਹੁਣ ਲੇਟ ਹੋ ਸਕਦੀ ਹੈ, ਕਿਉਂਕਿ ਜਿੱਦਾਂ ਇਹਦਾ ਪੱਧਰ ਇੱਕ ਵਾਰੀ ਸੁੱਕੂਗਾ ਜ਼ਮੀਨ ਤੋਂ ਲੈ ਕੇ, ਮਤਲਬ ਕਹਿ ਲਈਏ ਕਿ ਥੋੜਾ ਇਹਨੂੰ ਵੀ ਠਹਿਰਾਓ ਚਾਹੀਦਾ ਜ਼ਮੀਨ ਨੂੰ ਹੁਣ, ਕਿਉਂਕਿ ਇੰਨੀ ਉਪਜਾਊ ਵੀ ਨਹੀਂ ਚਾਹੀਦੀ ਸੀ ਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਹੋ ਗਈ ਆ। ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੀ ਆਉਣ ਵਾਲੀ ਫਸਲ ਹੈ ਉਹ ਕੁਝ ਸਮਾਂ ਰੁਕ ਕੇ ਉੱਗ ਸਕਦੀ ਆ? ਫਸਲ ਦੇ ਵਿੱਚ ਥੋੜਾ ਫੇਰ ਬਦਲ ਹੋਊਗਾ ਕਿ ਨਹੀਂ ਹੋਊ ਹੱਲੇ?
ਭੈਣ ਜੀ, ਜਿੱਥੋਂ ਤੱਕ ਤੇ ਸਾਨੂੰ ਲੱਗਦਾ ਵਾ ਵੀ ਫਸਲ ਹੁਣ ਇੱਥੇ ਹੋਣੀ ਨਹੀਂ। ਜੇ ਆਪਾਂ ਕਰੀਏ ਗੱਲ ਵੀ ਫਸਲ ਲੇਟ ਆਊਗੀ, ਕਿਉਂਕਿ ਇਹਦੇ ਵਿੱਚ ਰੇਤਾ ਤੇ ਮਿੱਟੀ ਜਿਹੜਾ ਵਾ ਉਹ 2-2, 3-3 ਫੁੱਟ ਭਰ ਗਿਆ ਵਾ। ਪਹਿਲਾਂ ਤੇ ਪਾਣੀ ਤਾਂ ਸੁੱਕੇਗਾ ਜੇ ਡਰੇਨ ਬੰਦ ਹੋਏਗੀ। ਡਰੇਨ ਬੰਦ ਹੁਣ ਠੇਕਾ ਸਰਕਾਰ ਕਦੋਂ ਦਿੰਦੀ ਆ? ਸਰਕਾਰੀ ਕੰਮ 6 ਮਹੀਨੇ ਲੱਗ ਜਾਏ, ਸਾਲ ਲੱਗ ਜਾਣ, ਪਾਣੀ ਪਿੱਛੋਂ ਆਉਂਦਾ ਰਹਿਣਾ ਵਾ, ਇਹ ਸੁੱਕਣਾ ਨਹੀਂ ਤੇ ਫਸਲ ਆਉਣੀ ਨਹੀਂ। ਤੇ ਅਸੀਂ ਬਸ ਇਹੋ ਜਿਸ ਤਰ੍ਹਾਂ ਪਹਿਲਾਂ ਸਰਦਾਰ ਸਾਹਿਬ ਨੇ ਕਿਹਾ ਵੀ ਅਸੀਂ ਸਿਰਫ ਇੱਥੋਂ ਪਾਣੀ ਵੇਖਣ ਆ ਜਾਇਆ ਕਰਨਾ, ਇੱਥੋਂ ਆਇਆਂ ਨੂੰ ਚਲੋ ਪਾਣੀ ਵੇਖ ਕੇ ਸੁੱਕਾ ਕਿ ਨਹੀਂ ਸੁੱਕਾ। ਸਾਡਾ ਤੇ ਲਾਂਘਾ ਵੀ ਬੰਦ ਹੋ ਗਿਆ, ਕਿਉਂ ਸਾਡੀਆਂ ਪੈਲੀਆਂ ਸਾਰੀਆਂ ਤੇ ਇੱਧਰ ਨੇ, ਆ ਡਰੇਨ ਤੋਂ ਪਾਰ ਹੀ ਨੇ। ਜੇ ਅਸੀਂ ਡਰੇਨ ਤੋਂ ਪਾਰ ਹੀ ਨਹੀਂ ਜਾ ਸਕਦੇ, ਸਾਡਾ ਰਾਹ ਹੀ ਬੰਦ ਹੋ ਗਿਆ, ਤੇ ਅਸੀਂ ਕਿੱਦਾਂ ਜਾਵਾਂਗੇ? ਫਸਲ ਵੀ ਨਹੀਂ ਭੈਣ ਜੀ ਇੱਥੇ ਹੋਣੀ, ਫਸਲ ਕਿੱਦਾਂ ਹੋ ਜਾਏਗੀ? 6-6 ਮਹੀਨੇ ਤੇ ਪਾਣੀ ਸੁੱਕਣ ਤੋਂ ਲੱਗ ਜਾਣੇ ਆ। ਇਹ ਕਣਕ ਵੀ ਨਹੀਂ ਹੋਣੀ। ਇਹ ਤੇ ਗਾਂਹ ਹੁਣ ਅਗਲਾ ਝੋਨਾ ਆਏਗਾ, ਅਗਲੇ ਸਾਲ ਵਿੱਚ ਆਪਾਂ ਵੇਖਾਂਗੇ ਵੀ ਇਸ ਫਸਲ ਆਪਾਂ ਕਿੱਦਾਂ ਕਰਨੀ ਆ।
ਇੱਥੇ ਵੈਸੇ ਜਿਹੜਾ ਪਾਣੀ ਆਇਆ 88 ਤੋਂ ਬਾਅਦ, ਇਹ ਪਹਿਲੀ ਵਾਰ ਇਦਾਂ ਆਇਆ ਹੈ ਜਾਂ ਪਹਿਲਾਂ ਵੀ 88 ਦੇ ਵੇਲੇ ਵੀ ਇੱਥੇ ਮਾਰ ਆਈ ਸੀਗੀ?
ਨਹੀਂ, 88 ਤੋਂ ਬਾਅਦ।
ਇੱਥੇ 93 ਚ ਵੀ ਆਇਆ ਜੇ, ਇੱਥੇ 95 ਚ ਵੀ ਆਇਆ ਜੇ। ਆਹ ਮਾਰ ਉਦੋਂ ਵੀ ਜਿਹੜੀ ਆਹ ਵੰਗ ਆ ਸਿੱਧੀ ਰੂੜੇਵਾਲ ਤੱਕ ਚੱਲ ਜਾਂਦੀ ਆ। ਆਪਣਾ ਸਾਡਾ ਪਿੰਡ ਹੋ ਗਿਆ ਮੰਦਰਾਂ ਵਾਲਾ ਤੇ ਅੱਗੇ ਆਂਦਾ ਭਗਵਾਨਪੁਰਾ ਤੇ ਕਤਲੇ ਤੇ ਰੂੜੇਵਾਲ। ਇਹ ਸਾਰੀ ਨੀਵੀਂ ਦੀ ਨੀਵੀਂ ਵੰਗ, ਇੱਥੇ ਅੱਗੇ ਵੀ ਫਸਲਾਂ ਖਰਾਬ ਹੋ ਚੁੱਕੀਆਂ ਤੇ ਉਹਦਾ ਵੀ ਸਾਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ।
ਨਹੀਂ, ਮੁਆਵਜ਼ਾ ਛੱਡੋ, ਪਹਿਲਾਂ ਤੇ ਇਹ ਚੀਜ਼ ਹੈ ਕਿ ਇਹਨੂੰ ਹਲੇ ਤੱਕ ਪ੍ਰੋਪਰ ਪੂਰਿਆ ਹੀ ਨਹੀਂ ਗਿਆ ਉਹਨਾਂ ਦੇ ਵੱਲੋਂ, ਬੰਨ ਨੂੰ ਪੱਕਾ ਨਹੀਂ ਕੀਤਾ ਗਿਆ ਕਿ ਜਿਹੜਾ ਹਲੇ ਤੱਕ ਇਦਾਂ ਹੋ ਰਿਹਾ।
ਮਿੱਟੀ ਪਾ ਦਿੱਤੀ ਸੀਗੀ ਨਾ ਉਹਨਾਂ ਬੰਨ, ਬਾਕੀ ਪ੍ਰੋਪਰ ਬੰਨ ਆ ਵੀ ਆਪਣਾ ਫਰਜ਼ ਅਦਾ ਪੂਰਾ ਕਰਦੇ ਆ। ਜਦੋਂ ਇਹਨਾਂ ਫਰਜ਼ ਅਦਾ ਪੂਰਾ ਕਰਤਾ, ਬਾਅਦ ਚ ਕਿਸੇ ਬੰਨਾਂ ਵੱਲ ਨਹੀਂ ਵੇਖਣਾ। ਮੁੜ ਕੇ ਉਹ ਬੰਨ ਜਿਹੜੇ ਉਦਾਂ ਹੀ ਮੁੜ ਕੇ ਫਿਰ ਮੀਂਹ ਪਿਆ ਪਿਆ ਤੇ ਖੁਰ ਕੇ ਹੁਣ ਤੇ ਪਾਣੀ ਭਲਾ ਇੰਨਾ ਜ਼ਿਆਦਾ ਆ ਗਿਆ ਕਿ ਉੱਤੋਂ ਦੀ ਲੰਘ ਗਿਆ ਬੰਨਾਂ ਦੇ।
ਤੁਸੀਂ ਦੇਖ ਸਕਦੇ ਆ ਕਿ ਹਰ ਇੱਕ ਗੱਲ ਨੂੰ ਆਪਾਂ ਜਾਇਜ਼ਾ ਵੀ ਲਿੱਤਾ ਹੈ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਤਸਵੀਰਾਂ ਆਪਾਂ ਦਿਖਾ ਰਹੇ ਹਾਂ ਕਿਸਾਨਾਂ ਦੀਆਂ ਕਿ ਕਿੱਦਾਂ ਕਿੰਨੇ ਕਿੰਨੇ ਕਿੱਲੇ ਕਹਿ ਸਕਦੇ ਆ ਏਕੜ ਜਿਹੜੀ ਆ ਹੁਣ ਫਸਲ ਹੈ ਇਹ ਕਹਿ ਲਈਏ ਬਰਬਾਦ ਹੀ ਹੋ ਚੁੱਕੀ ਆ। ਮੇਰੇ ਖਿਆਲ ਨਾਲ ਇੱਥੇ ਝੋਨਾ ਤੇ ਦਿਸਣ ਹੀ ਨਹੀਂ ਡਿਆ, ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸਾਰੇ ਬੰਨੇ। ਸੋ ਇਸ ਦੇ ਨਾਲ ਹੀ ਸਾਡਾ ਮੇਨ ਮਕਸਦ ਹੀ ਇਹ ਸੀਗਾ ਕਿ ਤੁਹਾਨੂੰ ਗਰਾਊਂਡ ਦੇ ਉੱਤੇ ਜਾ ਕੇ ਲੋਕਾਂ ਦੇ ਹਾਲ ਦਸੀਏ ਅਤੇ ਲੋਕਾਂ ਦੇ ਨਾਲ ਇਸ ਬਾਰੇ ਤੁਹਾਨੂੰ ਜਾਣੂ ਜ਼ਰੂਰ ਕਰਵਾਈਏ ਕਿ ਕੀ ਉਹਨਾਂ ਦੀ ਸਥਿਤੀ ਹੈ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਵੀ ਉਹਨਾਂ ਦੀ ਪੁਖਤਾ ਜਿਹੜੀ ਬਣਦੀ ਮਦਦ ਕਰ ਸਕਦੇ। ਅਸੀਂ ਇਸ ਵੇਲੇ ਰਮਦਾਸ ਵਿਖੇ ਮੌਜੂਦ ਸੀਗੇ ਤੇ ਇਸ ਦੇ ਨਾਲ ਹੀ ਆਪਾਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਰਮਦਾਸ ਦੇ ਹੁਣ ਤੁਹਾਨੂੰ ਇੱਥੇ ਹੀ ਪਿੰਡਾਂ ਦੇ ਵਿੱਚ ਤੁਹਾਨੂੰ ਦੌਰਾ ਵੀ ਕਰਵਾਉਂਦੇ ਆ, ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਜਿਹੜੇ ਘਰਾਂ ਦੇ ਹਾਲਾਤ ਨੇ ਹੜ੍ਹ ਆਉਣ ਤੋਂ ਬਾਅਦ ਜਿਹੜੇ ਨੇ ਉਹ ਕਿੱਦਾਂ ਦੇ ਬਣੇ ਨੇ। ਅੱਗੇ ਚੱਲਦੇ ਹਾਂ, ਦੇਖਦੇ ਹਾਂ।